ਆਪਣੇ ਕੀ ਕਾਜ ਸਦਾ ਬਲਹਾਰੇ। ਕਰ ਪਿਆਰੇ। ਖਸਮਾਂ ਨਾ ਕਰ ਪਿਆਰੇ। ਖਸਮਾਂ ਨਾਮ ਲੜ।
ਸੁਣੀ ਪੁਕਾਰ ਸਮਰੱਥ ਸੁਆਮੀ, ਬੰਧਨ ਕਾ ਸਵਾਈ।
ਸੁਣੀ ਪੁਕਾਰ ਸਮਰੱਥ ਸੁਆਮੀ, ਅਕ ਜਨਮੇ ਨਾਨਕ ਪ੍ਰਗਟ ਪਹਾਰੇ।
ਐਸ ਕੋ ਪ੍ਰਭ ਜਨ ਮੇਲੇ।
ਜੀਓ।
ਵਾਹਿਗੁਰੂ।
ਪ੍ਰਭ ਜੀਓ।
ਵਾਹਿਗੁਰੂ।
ਪ੍ਰਭ ਜੀਓ। ਵਾਹਿਗੁਰੂ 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 ਵਾਹਿਗੁਰੂ। ਸਾਰੇ ਜਪੋ। ਰਾਮ ਜਪੋ ਜੀ ਐਸੇ ਐਸੇ, ਰਾਮ ਜਪੋ ਜੀ ਐਸੇ ਐਸੇ। ਤੂੰ ਪ੍ਰਹਿਲਾਦ ਜਪਿਓ ਹਰ ਕੈਸੇ, ਤੂੰ ਪ੍ਰਹਿਲਾਦ ਜਪਿਓ ਹਰ ਕੈਸੇ। ਤੂੰ ਪ੍ਰਹਿਲਾਦ ਜਪਿਓ। ਫੁੱਲਾਂ ਦੀ ਵਰਖਾ ਦਾ ਸ਼ਬਦ ਪੜਾਂਗੇ। ਫੁੱਲਾਂ ਦੀ ਵਰਖਾ ਦਾ ਸ਼ਬਦ ਪੜ੍ਹ ਕੇ ਜਦੋਂ ਇਸ਼ਾਰਾ ਕਰਾਂਗੇ, ਉਦੋਂ ਜ਼ਰੂਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ।
ਵਰਖਾ ਅੰਮ੍ਰਿਤ ਵਰਖਾ, ਨਾਮ ਕੀ ਅੰਮ੍ਰਿਤ ਵਰਖਾ।
ਤੈ ਜੀਵਨ ਸੋਗ ਨਾ ਹਰਖਾ, ਤੈ ਜੀਵਨ
ਅੰਮ੍ਰਿਤ ਵਰਖਾ, ਅੰਮ੍ਰਿਤ ਵਰਖਾ, ਸਤਿਨਾਮ ਕੀ ਅੰਮ੍ਰਿਤ ਵਰਖਾ।
ਅੰਮ੍ਰਿਤ ਵਰਖਾ, ਅੰਮ੍ਰਿਤ ਵਰਖਾ, ਸਤਿਨਾਮ ਕੀ ਅੰਮ੍ਰਿਤ ਵਰਖਾ।
ਅੰਮ੍ਰਿਤ ਵਰਖਾ, ਅੰਮ੍ਰਿਤ ਵਰਖਾ, ਸਤਿਨਾਮ ਕੀ, ਸਤਿਨਾਮ ਕੀ ਅੰਮ੍ਰਿਤ ਵਰਖਾ।
ਸਤਿਨਾਮ ਕੀ ਅੰਮ੍ਰਿਤ ਵਰਖਾ।
ਸਤਿਨਾਮ ਕੀ ਅੰਮ੍ਰਿਤ ਵਰਖਾ।
ਅੰਮ੍ਰਿਤ ਵਰਖਾ।
ਅੰਮ੍ਰਿਤ ਵਰਖਾ, ਸਤਿਨਾਮ ਕੀ ਅੰਮ੍ਰਿਤ ਵਰਖਾ।
ਜੀ, ਕੀ ਕਹਿਣਾ ਚਾਹੋਗੇ ਅੱਜ ਪ੍ਰੋਗਰਾਮ ਖੁੱਡ ਮਹੱਲੇ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ।
ਸੰਗਤ ਜੀ, ਅਸੀਂ ਇੱਥੇ ਬਾਬਾ ਓਂਕਾਰ ਦਾਸ ਜੀ ਕੋਲੇ ਅੱਜ ਕੀਰਤਨ ਕਰਨ ਆਏ ਹਾਂ। ਦਾਸ ਸਤਿੰਦਰਪਾਲ ਸਿੰਘ ਸਾਡਾ ਇੱਕ ਕੀਰਤਨੀ ਜੱਥਾ ਹੈ। ਬਾਬਾ ਜੀ ਦਾ ਬੜਾ ਸੁੰਦਰ ਉਪਰਾਲਾ, ਇਹਨਾਂ ਨੇ ਅੱਜ ਗੁਰਪੁਰਬ ਦਾ ਪ੍ਰੋਗਰਾਮ ਤੇ ਨਵੇਂ ਸਾਲ ਦਾ ਪ੍ਰੋਗਰਾਮ ਇਕੱਠਾ ਹੀ ਇਹਨਾਂ ਨੇ ਆਯੋਜਿਤ ਕੀਤਾ ਸੀਗਾ। ਬਹੁਤ ਸੰਗਤਾਂ ਇਕੱਠੀਆਂ ਹੋਈਆਂ, ਸਾਰਿਆਂ ਨੇ ਦਸਵੇਂ ਪਾਤਸ਼ਾਹ ਦਾ ਗੁਰਪੁਰਬ ਮਨਾਇਆ ਔਰ ਇਹ ਸਾਰਾ ਸਾਲ ਪ੍ਰੋਗਰਾਮ ਚੱਲਦੇ ਰਹਿਣ, ਬਾਬਾ ਜੀ ਦਾ ਇਹ ਮਨ ਦੀ ਇੱਛਾ ਹੈ। ਤੋ ਸੰਗਤਾਂ ਨੂੰ ਇਹ ਜਿਹੜਾ ਜਾਂਦਾ ਇੱਕ ਮੈਸੇਜ, ਉਹ ਇਹੀ ਜਾਂਦਾ ਹੈ ਕਿ ਪ੍ਰੋਗਰਾਮ ਜਿਹੜੇ ਆ ਉਹ ਚੱਲਦੇ ਹੈ, ਚੱਲਦੇ ਰਹਿਣ ਤੇ ਹਮੇਸ਼ਾ ਚੱਲੀ ਜਾਣ, ਗੁਰੂ ਜਸ ਆਪਾਂ ਹਮੇਸ਼ਾ ਕਰਦੇ ਰਹੀਏ। ਇਹ ਬੜਾ ਸੁੰਦਰ ਮੈਸੇਜ ਹੈ ਤੇ ਸਾਨੂੰ ਬੜੀ ਖੁਸ਼ੀ ਹੋਈ। ਬਹੁਤ ਸੰਗਤਾਂ ਨੇ ਸੰਗਤਾਂ ਨੇ ਔਰ ਬੈਠ ਕੇ ਕੀਰਤਨ ਸੁਣਿਆ, ਸ਼ੁਰੂ ਤੋਂ ਲੈ ਕੇ ਅਖੀਰ ਤੱਕ ਕੀਰਤਨ ਸੁਣਦੀਆਂ ਰਹੀਆਂ। ਹੁਣ ਲੰਗਰ ਵੀ ਚੱਲਿਆ ਬਾਅਦ ਦੇ ਵਿੱਚੋਂ। ਬਹੁਤ ਸੁੰਦਰ ਪ੍ਰੋਗਰਾਮ ਸੀ। ਐਸੇ ਪ੍ਰੋਗਰਾਮ ਖਾਲਸਾ ਪੰਥ ਦੀ ਸ਼ਾਨ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਅੱਜ ਕੱਲ੍ਹ ਯੂਥ ਨੂੰ ਕੀ ਮੈਸੇਜ ਦੋਗੇ ਆਪਣਾ ਵੀ ਸਿੱਖੀ ਨਾਲ ਜੁੜਨਾ ਚਾਹੀਦਾ, ਜਿਹਦਾ ਲੋਕੀ ਅੱਜ ਕੱਲ੍ਹ ਬੱਚੇ ਬਹੁਤ ਜ਼ਿਆਦਾ ਨਸ਼ੇ ਵਿੱਚ ਫੈਲੇ ਪਏ ਆ, ਕੀ ਕਹਿਣਾ ਚਾਹੋਗੇ?
ਇਹ ਜਿਹੜਾ ਇੱਕ ਦੌਰ ਚੱਲ ਰਿਹਾ ਨੇ ਜੀ, ਇਸ ਵਿੱਚ ਨੈਗੇਟਿਵਿਟੀ ਬਹੁਤ ਆਈ ਹੋਈ ਹੈ ਤੇ ਮੈਂ ਕਹਿੰਦਾ ਵੀ ਐਸੇ ਉਪਰਾਲੇ ਹੋਣੇ ਚਾਹੀਦੇ ਆ, ਹੋਰ ਸੰਪਰਦਾਵਾਂ ਵੀ ਉੱਠਣ, ਬੱਚਿਆਂ ਨੂੰ, ਨੌਜਵਾਨ ਬੱਚਿਆਂ ਨੂੰ ਘੇਰ ਕੇ ਨਾ ਵਾਪਸ, ਜਿਵੇਂ ਵਾਪਸੀ ਹੁੰਦਾ ਘਰ ਵਾਪਸੀ। ਇੱਕ ਭਾਈ ਸਾਹਿਬ ਭਾਈ ਜਸਵੀਰ ਸਿੰਘ ਜੀ ਖਾਲਸਾ ਖੰਨੇ ਵਾਲਿਆਂ ਨੇ ਪ੍ਰੋਗਰਾਮ ਲਿਖਿਆ ਸੀ ਘਰ ਵਾਪਸੀ। ਉਹ ਜਿਹੜੇ ਬੱਚੇ ਕੋਈ ਪਤਿਤ ਹੋ ਕੇ ਜਾਂ ਨਸ਼ੇ ਦੇ ਵਿੱਚ ਲੱਗ ਕੇ ਪੰਥ ਨੂੰ ਛੱਡ ਕੇ ਆਸੇ-ਪਾਸੇ ਖਿੰਡ ਗਏ ਸੀ, ਬੁਰੇ ਕੰਮਾਂ ਚਲੇ ਗਏ ਸੀ, ਉਹ ਬੜੇ ਪਿਆਰ ਨਾਲ ਉਹਨਾਂ ਨੂੰ ਘੇਰ ਕੇ ਦੁਬਾਰਾ ਵਾਪਸ ਪੰਥ ਦੇ ਵਿੱਚ ਘਰ ਵਾਪਸ ਲੈ ਕੇ ਆਉਂਦੇ ਸੀ। ਐਸੀ ਅੱਜ ਬਹੁਤ ਜ਼ਰੂਰਤ ਹੈ। ਉਹ ਸਾਡੇ ਪਿਆਰ ਦੇ ਮੁਹਤਾਜ ਨੇ, ਉਹਨਾਂ ਨੂੰ ਪਿਆਰ ਨਾਲ ਸਮਝਾ ਕੇ, ਨਫ਼ਰਤ ਨਾਲ ਨਹੀਂ, ਪਿਆਰ ਨਾਲ ਸਮਝਾ ਕੇ ਵਾਪਸ ਘਰ ਲੈ ਕੇ ਆਈਏ। ਆਪਾਂ ਸਾਰੇ ਹੀ ਇਹ ਉਪਰਾਲਾ ਕਰੀਏ ਤਾਂ ਬਹੁਤ ਵਧੀਆ ਇਹਦਾ ਸਾਨੂੰ ਨਤੀਜਾ ਨਿਕਲ ਸਕਦਾ।
ਅੱਜ ਕਿੱਦਾਂ ਲੱਗ ਰਿਹਾ ਜੀ ਗੁਰਦੁਆਰਾ ਸਾਹਿਬ ਦੇ ਦੇਖਣ ਨੂੰ ਕਿ ਸੰਗਤਾਂ ਦੇਖੋ, ਬੱਚੇ ਛੋਟੇ ਛੋਟੇ ਬੱਚੇ ਜੀ, ਵਾਹਿਗੁਰੂ ਜੀ ਦਾ ਖਾਲਸਾ।
ਬਹੁਤ ਆਨੰਦ ਜੀ, ਮੈਂ ਕਿਹਾ ਬਹੁਤ ਆਨੰਦ ਸੀ ਅੱਜ। ਔਰ ਨਿੱਕੇ ਨਿੱਕੇ ਬੱਚੇ, ਖਾਸ ਕਰ ਛੋਟੀ ਛੋਟੀਆਂ ਧੀਆਂ, ਜਦੋਂ ਅਸੀਂ ਕੀਰਤਨ ਕਰ ਰਹੇ ਪਏ ਸੀ ਨਾ, ਨਾਲ ਹੀ ਕੁਛ ਧੀਆਂ ਬੈਠੀਆਂ ਸੀ, ਉਹਨਾਂ ਨੇ ਬਹੁਤ ਵਾਹਿਗੁਰੂ ਸਿਮਰਨ ਦੇ ਵਿੱਚ ਜੋਸ਼ ਨਾਲ ਸਿਮਰਨ ਕੀਤਾ ਤੇ ਜਿਹਦੇ ਨਾਲ ਸਾਨੂੰ ਵੀ ਬੜਾ ਜੋਸ਼ ਮਿਲਿਆ। ਗੁਰੂ ਪਾਤਸ਼ਾਹ ਸਾਰੇ ਬੱਚਿਆਂ ਨੂੰ ਐਸੀ ਲਗਨ ਬਖਸ਼ੇ।
ਮੈਂ ਜਸਵੀਰ ਸਿੰਘ ਦੂਆ ਅੱਜ ਗੁਰਦੁਆਰਾ ਬਾਬਾ ਸ਼੍ਰੀ ਚੰਦ ਜੀ ਖੁੱਡ ਮੁਹੱਲਾ ਵਿਖੇ ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਆਗਮਨ ਪੁਰਬ ਬੜੀ ਸ਼ਰਧਾ ਅਤੇ ਉਤਸ਼ਾਹ ਨਾਲ ਮਨਾਇਆ ਗਿਆ। ਇਹ ਸਾਰਾ ਪ੍ਰੋਗਰਾਮ ਬਾਬਾ ਓਂਕਾਰ ਦਾਸ ਜੀ ਦੀ ਰਹਿਨੁਮਾਈ ਹੇਠ ਕੀਤਾ ਗਿਆ। ਪਹਿਲਾਂ ਅ, ਰਾਗੀ ਜਥਿਆਂ ਨੇ ਕੀਰਤਨ ਦੀ ਵਰਖਾ ਦੁਆਰਾ ਸੰਗਤਾਂ ਨੂੰ ਨਿਹਾਲ ਕੀਤਾ। ਪਰ ਗਿਆਨੀ ਅ, ਰਾਗੀ ਹਰਦੀਪ ਸਿੰਘ ਜੀ, ਆਪਣਾ ਭਾਈ ਸਤਿੰਦਰਪਾਲ ਸਿੰਘ ਜੀ ਅਖੰਡ ਕੀਰਤਨੀ ਜਥਾ ਨੇ ਕੀਰਤਨ ਦੀ ਵਰਖਾ ਦੁਆਰਾ ਸੰਗਤਾਂ ਨੂੰ ਨਿਹਾਲ ਕੀਤਾ। ਅਖੀਰ ਤੇ ਗੁਰੂ ਕਾ ਲੰਗਰ ਅਟੁੱਟ ਵਰਤਾਇਆ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਕੀ ਮੈਸੇਜ ਦੋਗੇ ਭਾਈਚਾਰੇ ਵਾਲੇ ਲੋਕਾਂ ਨੂੰ? ਕੀ ਕਹਿਣਾ, ਸਿੱਖੀ ਨਾਲ ਜੁੜਨਾ ਚਾਹੀਦਾ ਲੋਕਾਂ ਬੱਚਿਆਂ ਨੂੰ? ਅੱਜ ਕੱਲ੍ਹ ਇਹ ਭੜਕੇ ਜਾ ਰਹੇ ਆ।
ਸਾਰੀਆਂ ਅੱਜ ਦੇ ਨੌਜਵਾਨਾਂ ਨੂੰ ਮੈਸੇਜ ਹੈ ਕਿ ਗੁਰੂ ਘਰ ਦੇ ਪ੍ਰਚਾਰ ਅਤੇ ਪ੍ਰਸਾਰ ਲਈ ਅੱਗੇ ਆਉਣ ਅਤੇ ਨਸ਼ਿਆਂ ਤੋਂ ਦੂਰ ਰਹਿਣ। ਇਹੀ ਮੈਸੇਜ ਸੰਗਤਾਂ ਦੇ ਵਿੱਚ ਜਾਂਦਾ ਹੈ। ਇਹ ਅ, ਜੋ ਪ੍ਰੋਗਰਾਮ ਹੈ, ਇਹ ਸਾਰਾ ਗੁਰਮਤਿ ਮਰਿਆਦਾ ਦੇ ਅਨੁਸਾਰ ਕੀਤਾ ਗਿਆ। ਅਖੀਰ ਤੇ ਗੁਰੂ ਕਾ ਲੰਗਰ ਅਟੁੱਟ ਵਰਤਾਇਆ।